ਜੀ ਜਥੇਦਾਰ ਸਾਹਿਬ, ਰਵਾਇਤੀ ਪਾਰਟੀਆਂ ਨੂੰ ਛੱਡਦੇ ਪਿੱਛੇ ਛੱਡਦੇ ਹੋਏ ਅੱਜ ਰੋਡ ਸ਼ੋਅ, ਸ਼ਾਨਦਾਰ ਰੋਡ ਸ਼ੋਅ ਕੀਤਾ ਗਿਆ, ਕਾਫੀ ਸੰਗਤ ਦਾ ਹੁੰਗਾਰਾ, ਕੀ ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਵੀ ਗੁਰਦਾਸਪੁਰ ਤੋਂ ਕਾਦੀਆਂ, ਕਾਦੀਆਂ ਤੋਂ ਬਟਾਲਾ ਤੇ ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਸ਼ੋਅ ਕੱਢਿਆ ਸੀ। ਅੱਜ ਅਸੀਂ ਦੁਬਾਰਾ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਵਾਇਆ ਕਲਾਨੌਰ, ਡੇਰਾ ਬਾਬਾ ਨਾਨਕ ਤੋਂ ਹੁੰਦੇ ਹੋਏ ਦੁਬਾਰਾ ਬਟਾਲੇ ਨੂੰ ਜਾਣਾ ਹੈ। ਅੱਜ ਵੀ ਅਸੀਂ ਦੁਬਾਰਾ ਰੋਡ ਸ਼ੋਅ ਕੱਢਿਆ। ਬਹੁਤ ਵੱਡਾ ਹੰਗਾਰਾ ਜਿਹੜਾ ਹੈ ਉਹ ਸਾਨੂੰ ਗੁਰਦਾਸਪੁਰ ਦੇ ਜਿਹੜੇ ਲੋਕ ਹੈ, ਗੁਰਦਾਸਪੁਰ ਦੀਆਂ ਸੰਗਤਾਂ ਨੇ, ਉਹ ਦੇ ਰਹੀਆਂ ਨੇ। ਪਿਛਲੇ ਲੰਬੇ ਸਮੇਂ ਤੋਂ ਇਹਨਾਂ ਰਵਾਇਤੀ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ। ਅੱਜ ਲੋਕ ਇਹਨਾਂ ਰਵਾਇਤੀ ਪਾਰਟੀਆਂ ਤੋਂ ਨਫ਼ਰਤ ਕਰਨ ਲੱਗ ਪਏ ਨੇ। ਅਸੀਂ ਸਾਰੇ ਜ਼ਿਲ੍ਹੇ 'ਚ ਫਿਰ ਰਹੇ ਹਾਂ, ਸਾਰੇ ਲੋਕ ਸਭਾ ਹਲਕੇ 'ਚ ਫਿਰ ਰਹੇ ਹਾਂ, ਪਠਾਨਕੋਟ ਤੱਕ ਵੀ, ਇਹ ਤਿੰਨ ਹਲਕੇ ਪਠਾਨਕੋਟ 'ਚ, ਛੇ ਇੱਥੇ ਨੇ। ਤੇ ਲੋਕ ਆਂਦੇ ਆ ਵੀ ਇਹਨਾਂ ਰਵਾਇਤੀ ਪਾਰਟੀਆਂ ਨੂੰ ਅਸੀਂ ਵੋਟ ਹੀ ਨਹੀਂ ਪਾਉਣੀ। ਬਹੁਤ ਸਾਰੇ ਲੋਕ ਜਿਹੜੇ ਸੀ ਉਹ ਆਂਦੇ ਸੀ ਐਤਕੀ ਅਸੀਂ ਕਿਸੇ ਨੂੰ ਵੀ ਨਹੀਂ ਪਾਉਣੀ। ਜਦੋਂ ਅਸੀਂ ਜਾਂਦੇ ਹਾਂ ਤੇ ਸਾਨੂੰ ਫਿਰ ਉਹ ਦੇਖਦੇ ਕਿ ਜਿਨ੍ਹਾਂ ਨੇ ਲੰਬਾ ਸੰਘਰਸ਼ ਅਸੀਂ ਕੀਤਾ ਹੈ, ਤੇ ਲੋਕ ਸਾਨੂੰ ਬਹੁਤ ਵੱਡਾ ਹੰਗਾਰਾ ਦੇ ਰਹੇ ਨੇ ਤੇ ਦੁਬਾਰਾ ਆਖਦੇ ਨੇ ਕਿ ਅਸੀਂ ਜਿਹੜੀ ਉਹ ਵੋਟ ਜ਼ਰੂਰ ਪਾਵਾਂਗੇ ਤੁਹਾਨੂੰ।
ਇਹ ਕਿੱਥੋਂ ਲੈ ਕੇ ਅੱਜ ਅੱਜ ਦਾ ਰੋਡ ਸ਼ੋਅ ਕਿੱਥੋਂ ਲੈ ਕੇ ਕਿੱਥੋਂ ਤੱਕ ਜਾ ਕੇ ਸਮਾਪਤ ਹੋਇਆ?
ਅੱਜ ਦਾ ਰੋਡ ਸ਼ੋਅ ਗੁਰਦਾ ਆਪਣੇ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਡੇਰਾ ਬਾਬਾ ਨਾਨਕ, ਫਤਿਹਗੜ੍ਹ ਸਾਹਿਬ, ਬਟਾਲਾ, ਉੱਥੋਂ ਫਿਰ ਬਟਾਲੇ ਤੋਂ ਨੌਸ਼ਹਿਰਾ ਮੱਝਾ ਸਿੰਘ ਤੇ ਫਿਰ ਅਸੀਂ ਦੀਨਾਨਗਰ ਜਾਣਾ ਸੀ। ਪਤਾ ਨਹੀਂ ਟਾਈਮ ਮਿਲਦਾ ਕਿ ਨਹੀਂ, ਕਿਉਂਕਿ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਹੈ। ਰਸਤੇ 'ਚ ਤੁਸੀਂ ਦੇਖਿਆ ਕਿ ਥਾਂ ਥਾਂ 'ਤੇ ਸਾਡਾ ਸਵਾਗਤ ਹੋ ਰਿਹਾ। ਹੁਣ ਵੀ ਅਸੀਂ ਕਲਾਨੌਰ ਪਹੁੰਚੇ ਹਾਂ, ਅਜੇ ਡੇਰੇ ਜਾਣਾ ਹੈ। ਥਾਂ ਥਾਂ 'ਤੇ ਜਿਹੜੀਆਂ ਸੰਗਤਾਂ ਉਹ ਸਾਡਾ ਸਵਾਗਤ ਕਰ ਰਹੀਆਂ ਨੇ। ਉਹ ਲਈ ਟਾਈਮ ਬਹੁਤ ਲੱਗ ਰਿਹਾ, ਇਸ ਕਰਕੇ ਜਿੱਥੇ ਪੰਜ ਵੱਜ ਗਏ ਉੱਥੇ ਅਸੀਂ ਰੋਕ ਦੇਣਾ।
ਤੇ ਗੱਲ ਕਰੀਏ, ਬੇਗਮਪੁਰਾ ਖਾਲਸਾ ਰਾਜ ਪਾਰਟੀ ਫਸਟ ਟਾਈਮ ਚੋਣ ਲੜਨ ਜਾ ਰਹੀ ਆ, ਐਡਾ ਸਮਰਥਨ ਲੋਕਾਂ ਦਾ ਮਿਲ ਰਿਹਾ, ਪਿਆਰ ਮਿਲ ਰਿਹਾ, ਕਾਫੀ ਮੂਵਮੈਂਟ ਜਿਹੜੀ ਆ, ਗੁਰਵਿੰਦਰ ਸਿੰਘ ਬਾਜਵਾ ਤੇ ਸੁਰਖੀਆਂ ਦੇ ਵਿੱਚ ਜਿਹੜੇ ਇਸ ਵੇਲੇ ਕਿਆਸ ਰਾਈਆਂ ਚੱਲ ਰਹੀਆਂ ਕਿ ਟੱਕਰ ਦੇ ਰਹੇ ਨੇ, ਕਿਸ ਪਾਰਟੀ ਨਾਲ ਟੱਕਰ ਮੰਨਦੇ ਹੋ?
ਸਾਡੀ ਇਹਨਾਂ ਕਿਸੇ ਰਵਾਇਤੀ ਪਾਰਟੀਆਂ ਨਾਲ ਟੱਕਰ ਨਹੀਂ। ਇਹ ਰਵਾਇਤੀ ਪਾਰਟੀਆਂ ਦੀ ਆਪਸ 'ਚ ਟੱਕਰ ਹੈ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਜਿਨ੍ਹਾਂ ਨੇ ਪੰਜਾਬ ਨੂੰ ਕੁੱਟਿਆ, ਜਿਨ੍ਹਾਂ ਨੇ ਪੰਜਾਬ ਨੂੰ ਤਬਾਹੀ ਦੇ ਕੰਢੇ 'ਤੇ ਖੜ੍ਹਾ ਕਰਤਾ। ਇਹ ਰਵਾਇਤੀ ਪਾਰਟੀਆਂ ਆਪਸ 'ਚ ਹੀ ਲੜ ਰਹੀਆਂ ਨੇ। ਇਹ ਕਰਪਟ ਤੇ ਭ੍ਰਿਸ਼ਟ ਜਿਹੜੇ ਲੀਡਰ ਨੇ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕਰਤਾ, ਜਿਨ੍ਹਾਂ ਨੇ ਸਾਡੀ ਨੌਜਵਾਨੀ ਨੂੰ ਬਰਬਾਦ ਕਰਤਾ, ਜਿਨ੍ਹਾਂ ਨੇ ਪੰਜਾਬ ਦਾ ਵਪਾਰ ਬਰਬਾਦ ਕਰਤਾ, ਜਿਨ੍ਹਾਂ ਨੇ ਪੰਜਾਬ ਦੀ ਕਿਸਾਨੀ ਬਰਬਾਦ ਕਰਤੀ, ਇਹਨਾਂ ਲੁਟੇਰਿਆਂ ਨਾਲ, ਇਹਨਾਂ ਜਿਹੜੇ ਇਹਨਾਂ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਗਾ। ਅਸੀਂ ਤੇ ਮਹਾਰਾਜ ਦਾ ਓਟ ਆਸਰਾ ਲੈ ਕੇ ਜਿਹੜਾ ਹੈ ਉਹ ਸੰਘਰਸ਼ ਲੜ ਰਹੇ ਹਾਂ। ਇਹ ਮਹਾਰਾਜ ਦੀ ਦੇ ਦੀ ਕਲਾ ਹੀ ਹੈ ਜਿਹੜੀ ਵਰਤ ਰਹੀ ਹੈ ਤੇ ਬਹੁਤ ਚੰਗੇ ਲੋਕ ਜਿਹੜੇ ਨੇ ਉਹ ਪੰਜਾਬ ਦੀ ਧਰਤੀ 'ਤੇ ਜਿਹੜੇ ਪਾਰਲੀਮੈਂਟ 'ਚ ਜਿਹੜੇ ਜਿੱਤ ਕੇ ਜਾਣਗੇ ਤੇ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਮੁੱਦਿਆਂ ਦੀ ਜਿਹੜੀਆਂ ਗੱਲਾਂ ਉਹ ਜਾ ਕੇ ਸੰਸਦ 'ਚ ਕਰਨਗੇ, ਕਿਉਂਕਿ ਇਹਨਾਂ ਰਵਾਇਤੀ ਪਾਰਟੀਆਂ ਨੇ ਤੇ ਆਪਣੀਆਂ ਜ਼ਬਾਨਾਂ ਬੰਦ ਕੀਤੀਆਂ ਸੀ। ਤੁਸੀਂ ਕਦੇ ਵੇਖੋ ਕਿ ਸੰਸਦ 'ਚ ਕਦੇ ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਨਾਲ ਇੰਨੇ ਧੱਕੇ ਹੋ ਗਏ, ਪੰਜਾਬ ਵੱਧ ਰਾਜਾਂ ਦੇ ਵੱਧ ਅਧਿਕਾਰਾਂ ਦੀ ਕਦੇ ਕਿਤੇ ਗੱਲ ਕੀਤੀ ਇਹਨਾਂ 'ਚੋਂ ਕਿਸੇ ਨੇ? ਸੋ ਅਸੀਂ ਉਹ ਸਾਰੇ ਮੁੱਦੇ ਲੈ ਕੇ ਸੰਸਦ 'ਚ ਜਿਹੜਾ ਹੈ ਉਹ ਬੋਲਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਨਿਆਂ ਦਿਵਾਵਾਂਗੇ। ਜਿਹੜਾ ਪੰਜਾਬ ਦਾ ਹੱਕ ਹੈ, ਉਹਦੇ ਲਈ ਸੰਘਰਸ਼ ਕਰਾਂਗੇ। ਬੰਦੀ ਸਿੰਘਾਂ ਨੂੰ ਅਸੀਂ ਰਿਹਾ ਕਰਾਵਾਂਗੇ। ਡਿਬਰੂਗੜ੍ਹ 'ਚ ਜਿਹੜੇ ਬੰਦ ਸਾਡੇ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨੇ, ਉਹਨਾਂ ਨੂੰ ਰਿਹਾ ਕਰਾਉਣ ਲਈ ਸੰਘਰਸ਼ ਕਰਾਂਗੇ। ਤੇ ਡੇਰਾ ਬਾਬਾ ਨਾਨਕ, ਜਿੱਥੇ ਅਸੀਂ ਸਤਾਰਾਂ ਸਾਲ, ਉੱਨੀ ਸਾਲ ਅਰਦਾਸਾਂ ਕੀਤੀਆਂ।
ਗੱਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪੂਰਨ ਸਮਰਥਨ ਮਿਲ ਰਿਹਾ, ਕਿਵੇਂ ਜਿਹੜਾ ਮਤਲਬ ਇਹ ਜਿਹੜੀ ਮੂਵਮੈਂਟ ਜਿਹੜੀ ਪਬਲਿਕ, ਕਿੰਨਾ ਕੁ ਮਤਲਬ ਹੰਗਾਰਾ ਜਿਹੜਾ ਇਹ ਪਾਰਟੀ ਵੱਲੋਂ ਅ, ਜਿਹੜਾ ਮਿਲ ਰਿਹਾ?
ਸਾਡੇ ਨਾਲ ਕੱਲ੍ਹ ਦੇ ਰੋਡ ਸ਼ੋਅ 'ਚ ਵੀ ਮੈਂ ਇਹਨਾਂ ਦੀ ਗੱਡੀ 'ਚ ਸੀ, ਅੱਜ ਵੀ ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਜਿਹੜੇ ਬੈਠੇ ਨੇ ਨਾਲ, ਉਹ ਸਾਰੇ ਸਾਨੂੰ ਬਹੁਤ ਵੱਡਾ ਹੰਗਾਰਾ ਦੇ ਰਹੇ ਨੇ, ਸਮਰਥਨ ਕਰ ਰਹੇ ਨੇ ਸਾਡਾ।
ਸੋ ਉਹ ਮਹਿਜ਼ ਦੋ ਦਿਨ ਬਾਕੀ ਰਹੇ ਨੇ ਇਹ ਅ, ਵੋਟਾਂ ਦੇ ਵਿੱਚ, ਕੀ ਮੈਸੇਜ ਦੇਣਾ ਚਾਹੋਗੇ ਵੋਟਰਾਂ ਨੂੰ?
ਅਸੀਂ ਮੈਂ ਵੋਟਰਾਂ ਨੂੰ ਮੈਸੇਜ ਇਹੋ ਹੀ ਦੇਵਾਂਗਾ ਕਿ ਤੁਸੀਂ ਇਹ ਰਵਾਇਤੀ ਪਾਰਟੀਆਂ ਨੂੰ ਸੱਤਰ ਸਾਲ ਇਹਨਾਂ ਦੇ ਲੀਡਰ ਜਿਹੜੇ ਆ, ਉਹਨਾਂ ਨੂੰ ਤੁਸੀਂ ਰਾਜ ਕਰਨ ਦਾ ਮੌਕਾ ਦਿੱਤਾ, ਭਾਵੇਂ ਉਹ ਪਾਰਲੀਮੈਂਟ 'ਚ ਤੁਸੀਂ ਭੇਜਿਆ ਜਾਂ ਵਿਧਾਨ ਸਭਾ 'ਚ। ਇੱਕ ਵਾਰ ਹੁਣ ਮੌਕਾ ਜਿਹੜਾ ਹੈ ਉਹ ਸਾਨੂੰ ਦਿਓ। ਜੇ ਅਸੀਂ ਤੁਹਾਡੀਆਂ ਉਮੀਦਾਂ 'ਤੇ ਖਰੇ ਨਾ ਉਤਰੇ ਤੇ ਦੁਬਾਰਾ ਤੁਹਾਡੇ ਕੋਲ ਅਸੀਂ ਵੋਟ ਮੰਗਣ ਨਹੀਂ ਆਉਂਦੇ।
ਆ ਆਖਰੀ ਸਵਾਲ ਸਰ, ਬਾਰਡਰ ਏਰੀਆ ਇਲਾਕਾ ਵਾ ਗੁਰਦਾਸਪੁਰ ਜਿਹੜਾ ਵਾ ਡਿਸਟ੍ਰਿਕਟ, ਇਹ ਬਾਰਡਰ ਏਰੀਆ ਪਾਸਿਆ, ਕੋਈ ਇੱਥੇ ਇੰਡਸਟਰੀ ਨਹੀਂ, ਕੋਈ ਉਦਯੋਗ ਨਹੀਂ। ਕੀ ਗੁਰਵਿੰਦਰ ਸਿੰਘ ਬਾਜਵਾ ਜਿੱਤ ਕੇ ਜਾਂਦੇ ਨੇ, ਕੀ ਤੁਹਾਡੀ ਸੋਚ ਆ ਇੱਥੇ ਕੋਈ ਮਤਲਬ ਕੋਈ ਇੰਡਸਟਰੀ ਵਗੈਰਾ ਕੋਈ ਕਰਨ ਰੁਜ਼ਗਾਰ ਵਾਸਤੇ ਕੋਈ ਮੁਹੱਈਆ ਹੋਏਗਾ?
ਦੇਖੋ, ਇੰਡਸਟਰੀ ਤੇ ਉਹਨਾਂ ਦੀ ਆ ਜਿਨ੍ਹਾਂ ਦੀ ਸੈਂਟਰ 'ਚ ਸਰਕਾਰਾਂ ਹੁੰਦੀਆਂ ਨੇ। ਅਸੀਂ ਤੇ ਜੇ ਜਾਵਾਂਗੇ ਕੋਈ ਦੋ ਚਾਰ ਪੰਜ ਐਮ ਪੀ ਜੇ ਜਿੱਤ ਕੇ, ਕੋਈ ਸਾਡੀ ਸਰਕਾਰ ਨਹੀਂ, ਪਰ ਅਸੀਂ ਆਹ ਬਾਰਡਰ ਖਿਲਾਰ ਖਿਲਾਰਾਂਗੇ, ਆਪਣੇ ਖੁਲਵਾਵਾਂਗੇ। ਜਿਹੜਾ ਬਾਰਡਰ ਹੈ, ਜੇ ਇੱਥੋਂ ਵਪਾਰ ਕਰਤਾਰਪੁਰ ਸਾਹਿਬ ਤੋਂ ਪਾਕਿਸਤਾਨ ਦਾ ਅਤੇ ਅਰਬ ਦੇਸ਼ਾਂ ਦਾ ਵਪਾਰ ਸ਼ੁਰੂ ਹੋ ਜਾਂਦਾ ਹੈ, ਤੇ ਸਮਝੋ ਵੀ ਇੱਥੇ ਇੰਡਸਟਰੀਆਂ ਹੀ ਲੱਗ ਗਈਆਂ, ਇੱਥੇ ਸੈਂਕੜੇ ਇੰਡਸਟਰੀਆਂ ਲੱਗ ਗਈਆਂ, ਇੱਕ ਨਹੀਂ ਸੈਂਕੜੇ ਇੰਡਸਟਰੀਆਂ ਲੱਗ ਗਈਆਂ। ਉਹਦੇ ਨਾਲ ਸਾਡਾ ਕਿਸਾਨ ਖੁਸ਼ਹਾਲ ਹੋਏਗਾ, ਉਹਨੂੰ ਉਹਦੀ ਫਸਲ ਦਾ ਸਹੀ ਜਿਹੜਾ ਮੁੱਲ ਮਿਲੇਗਾ। ਇੱਥੋਂ ਦਾ ਵਪਾਰੀ ਖੁਸ਼ਹਾਲ ਹੋਏਗਾ, ਉਹਨੂੰ ਉੱਥੋਂ ਦਾ ਸਹੀ ਮੁੱਲ ਆਪਣੇ ਚੀਜ਼ਾਂ ਦਾ ਮਿਲੇਗਾ। ਇੱਥੋਂ ਦਾ ਜਿਹੜਾ ਮਜ਼ਦੂਰ ਕਿਰਤੀ ਹੈ, ਉਹਨੂੰ ਰੁਜ਼ਗਾਰ ਮਿਲੇਗਾ, ਉਹ ਖੁਸ਼ਹਾਲ ਹੋਏਗਾ। ਇੱਥੋਂ ਦਾ ਨੌਜਵਾਨ ਜਿਹੜਾ ਹੈ, ਉਹਨੂੰ ਰੁਜ਼ਗਾਰ ਮਿਲੇਗਾ, ਕਿਉਂਕਿ ਬਹੁਤ ਵੱਡਾ ਇੱਥੇ ਇੱਕ ਹੱਬ ਬਣ ਜਾਣੀ ਹੈ ਜਿਹੜੀ ਹੈ। ਇਸ ਕਰਕੇ ਅਸੀਂ ਇਹਦੇ ਲਈ ਜਿਹੜਾ ਹੈ ਸੰਘਰਸ਼ ਕਰਾਂਗੇ ਅਤੇ ਅਸੀਂ ਪੰਜ ਜਿੱਥੇ ਪੰਜਾਬ ਦੇ ਲੋਕ ਖੁਸ਼ਹਾਲ ਹੋਣਗੇ, ਉੱਥੇ ਗੁਰਦਾਸਪੁਰ ਦੇ ਲੋਕ ਉਹਦੇ ਨਾਲ ਇਹ ਰਸਤਾ ਜੇ ਵਪਾਰ ਲਈ ਖੁੱਲ੍ਹਦਾ ਹੈ ਤੇ ਇਹ ਇਹਦੇ ਲਈ ਖੁਸ਼ਹਾਲ ਹੋਣਗੇ।
ਸਰ, ਪੰਜਾਬ ਸਰਕਾਰ ਨੇ ਇੱਕ ਹਜ਼ਾਰ ਦੀ ਜਿਹੜੀ ਸ਼ਗਨ ਸਕੀਮ ਦੀ ਗੱਲ ਔਰਤਾਂ ਵਾਸਤੇ ਕੀਤੀ, ਉਹ ਗਿਆਰਾਂ ਸੌ ਰੁਪਈਏ ਦਾ ਐਲਾਨ ਕੀਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਕੀ ਲੱਗਦਾ ਨਹੀਂ ਕਿ ਇੱਕ ਸਟੰਟ ਵਾ?
ਦੇਖੋ, ਇਹ ਤੇ ਪੰਜਾਬ ਦੀ ਔਰਤ ਬੀਬੀਆਂ ਨਾਲ ਉਹਨਾਂ ਨੇ ਮਖੌਲ ਕੀਤਾ ਹੈ। ਅੱਜ ਢਾਈ ਸਾਲ ਹੋ ਚੱਲੇ ਨੇ, ਪੰਜਾਬ 'ਚ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ ਗੇ ਅਤੇ ਇਹਨਾਂ ਨੇ ਬੀਬੀਆਂ ਨੂੰ ਹਜ਼ਾਰ ਰੁਪਇਆ ਕਿੱਥੋਂ ਦੇਣਾ? ਤਨਖਾਹਾਂ ਦੇਣ ਲਈ ਜਿਹੜਾ ਪੰਜਾਬ 'ਤੇ ਲੋਨ ਹੈ, ਉਹਦਾ ਵਿਆਜ ਦੇਣ ਲਈ ਫਿਰ ਲੋਨ ਚੁੱਕ ਰਹੇ ਆ। ਸੱਠ ਹਜ਼ਾਰ ਕਰੋੜ ਰੁਪਇਆ ਇਹਨਾਂ ਨੇ ਦੋ ਢਾਈ ਸਾਲਾਂ 'ਚ ਜਿਹੜਾ ਲੋਨ ਲੈ ਲਿਆ ਅਤੇ ਮੇਰਾ ਖਿਆਲ ਵੀ ਇਹ ਡੇਢ ਦੋ ਲੱਖ ਨੂੰ ਪਾਰ ਕਰਨਗੇ ਜਦੋਂ ਤੱਕ ਇਹਨਾਂ ਨੇ ਤਿੰਨ ਪੰਜ ਸਾਲ ਆਪਣੇ ਪੂਰੇ ਕਰਨੇ ਨੇ। ਸੋ ਇਹ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ, ਸਾਰੀਆਂ ਹਵਾ 'ਚ ਸੀ। ਰੇਤ ਦੇ ਉੱਤੇ ਮਹੱਲ ਖੜ੍ਹਾ ਕੀਤਾ ਇਹਨਾਂ ਨੇ, ਉਹ ਰੇਤ ਦੇ ਉੱਤੇ ਉਹ ਮਹੱਲ ਜਿਹੜਾ ਢਹਿ ਢੇਰੀ ਹੋ ਜਾਣਾ। ਜਿਹੜਾ ਅਰਵਿੰਦ ਕੇਜਰੀਵਾਲ, ਜਿਹੜਾ ਆਮ ਆਦਮੀ ਪਾਰਟੀ ਦਾ ਕਨਵੀਨਰ ਹੈ, ਉਹਨੇ ਭ੍ਰਿਸ਼ਟਾਚਾਰ ਦੇ ਮੁੱਦੇ 'ਤੇ ਪੰਜਾਬ 'ਚ ਸਰਕਾਰ ਬਣਾਈ ਅਤੇ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਹੀ ਉਹ ਅਜੇ ਜੇਲ੍ਹ 'ਚ। ਕੁਝ ਦਿਨਾਂ ਲਈ ਉਹਨੂੰ ਜਿਹੜਾ ਉਹ ਰਾਹਤ ਮਿਲੀ ਸੀ ਇਲੈਕਸ਼ਨ 'ਚ ਚੋਣ ਆਪਣੇ ਕੰਪੇਨ ਕਰਨ ਲਈ। ਹੁਣ ਮੇਰਾ ਖਿਆਲ ਇੱਕ ਜਾਂ ਦੋ ਤਰੀਕ ਨੂੰ ਉਹਨੇ ਦੁਬਾਰਾ ਜਿਹੜਾ ਉਹ ਜੇਲ੍ਹ 'ਚ ਚਲ ਜਾਣਾ। ਇਹ ਪਾਰਟੀ ਜਿਵੇਂ ਹਵਾ 'ਚ ਉੱਠੀ ਸੀ, ਕੋਈ ਇਹ ਪਾਰਟੀ ਦਾ ਸੰਘਰਸ਼ ਨਹੀਂ ਸੀ, ਕੋਈ ਇਹਨੇ ਪਾਰਟੀ ਨੇ ਜ਼ਮੀਨ ਪੱਧਰ 'ਤੇ ਕੰਮ ਨਹੀਂ ਸੀ ਕੀਤਾ। ਜਿਸ ਤਰ੍ਹਾਂ ਇਹ ਪਾਰਟੀ ਉੱਠੀ ਸੀ, ਉਸੇ ਤਰ੍ਹਾਂ ਹੀ ਇਹ ਪਾਰਟੀ ਜਿਹੜੀ ਹੈ ਉਹ ਖਤਮ ਹੋ ਜਾਣੀ ਹੈ।
ਸਰ, ਅ, ਡੇਰਾ ਬਾਬਾ ਨਾਨਕ 'ਚ ਰੋਡ ਸ਼ੋਅ ਚੱਲ ਰਿਹਾ ਹੁਣ ਇਸ ਸੁਖਜਿੰਦਰ ਸਿੰਘ ਰੰਧਾਵਾ ਉਮੀਦਵਾਰ ਕਾਂਗਰਸ ਦੇ, ਉਹਨਾਂ ਨੇ ਇੱਕ ਮਸੀਹ ਭਾਈਚਾਰੇ ਤੇ ਇੱਕ ਨਿੰਦਣਯੋਗ ਜਿਹੀ ਟਿੱਪਣੀ ਕੀਤੀ ਸੀ, ਕਿਵੇਂ ਦੇਖਦੇ ਹੋ ਉਹਨੂੰ?
ਹਾਂਜੀ, ਹਾਂਜੀ, ਮੈਨੂੰ ਪਤਾ ਨਹੀਂ, ਮੈਂ ਤਾਂ ਆਪਣੇ ਉਹਦੇ 'ਚ ਲੱਗਾ ਸੀ, ਮੈਨੂੰ ਉਹਦੀ ਉਹ ਮੈਂ ਸੁਣੀ ਨਹੀਂ ਵੀ ਕੀ ਉਹਨਾਂ ਨੇ ਆਖਿਆ, ਕਿਉਂਕਿ ਅਸੀਂ ਤਾਂ ਇਹਦੇ 'ਚ ਬਹੁਤ ਰੁਝੇਵਾਂ, ਸਾਡੇ ਬਾਰਾਂ ਵੱਜ ਜਾਂਦੇ ਨੇ ਤਕਰੀਬਨ, ਦੋ ਕੇ ਢਾਈ ਘੰਟੇ ਸੌਣ ਨੂੰ ਸਮਾਂ ਮਿਲਦਾ, ਸਵੇਰੇ ਫੇਰ ਚੱਲ ਸੋ ਚੱਲ ਸ਼ੁਰੂ ਹੋ ਜਾਂਦੀ। ਮੈਨੂੰ ਉਹਦਾ ਪਤਾ ਨਹੀਂ ਗਾ।
ਜੀ।